ਜਿਹੜਾ ਐਨੀਮਲ ਹਸਬੈਂਡਰੀ ਵਾਲਿਆਂ ਦਾ ਜਿਹੜਾ ਉਹਨਾਂ ਦਾ ਡਾਕਟਰ ਆਉਂਦਾ, ਕੁੱਤੇ ਚੈੱਕ ਕਰਦਾ ਵੀ ਇਹ ਭੱਜਣ ਲਈ ਤਿਆਰ ਹੈ ਕਿ ਨਹੀਂ ਤਿਆਰ ਹੈ। ਉਹਦਾ ਬਕਾਇਦਾ ਚੈੱਕਅਪ ਹੁੰਦਾ, ਉਹਨੂੰ ਸਰਟੀਫਿਕੇਟ ਦਿੰਦੇ ਆ ਵੀ ਹਾਂ ਫਿੱਟ ਹੈ, ਤੇ ਫਿਰ ਉਹਦੇ ਮੁਤਾਬਕ ਜਿਹੜਾ ਉਹਨਾਂ ਨੇ ਰੂਲ ਬਣਾਇਆ ਵੀ ਇੰਨੀਆਂ ਦੌੜਾਂ 'ਚ ਇੰਨੀ ਲੰਬੀ ਰੇਸ ਇੰਨਾ ਚਿਰ ਦੌੜ ਸਕਦਾ, ਉਹਦੇ ਮੁਤਾਬਕ ਹੀ ਅਸੀਂ ਦੌੜਾਂ ਕਰਵਾਉਂਦੇ ਹਾਂ।
ਪੀਟਾ ਦੀ ਹਰੇਕ ਡੀਸੀਜ਼ ਨੂੰ ਚਿੱਠੀਆਂ ਆ ਜਾਂਦੀਆਂ ਵੀ ਕੈਂਸਲ ਕਰੋ। ਡੀਸੀ ਸਾਹਿਬ ਪਤਾ ਨਹੀਂ ਉਹ ਗਾਈਡਲਾਈਨਸ ਚੈੱਕ ਨਹੀਂ ਕਰਦੇ, ਕੁਛ ਨਹੀਂ ਕਰਦੇ, ਸਾਡੀਆਂ ਖੇਡਾਂ ਬੰਦ ਹੋਈ ਜਾਂਦੀਆਂ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਜੀ, ਡਿਪਟੀ ਕਮਿਸ਼ਨਰ ਸਟੇਟ ਸਬਜੈਕਟ ਹੈ, ਪੰਜਾਬ ਗਵਰਨਮੈਂਟ ਦੇ ਆਖੇ ਲੱਗਣ ਵਾਲਾ ਉਹ ਬੰਦਾ ਹੈ ਕਿ ਉਹ ਪੀਟਾ ਦੇ ਆਖੇ ਲੱਗਣ ਵਾਲੇ ਬੰਦੇ ਆ?
ਮਨਜ਼ੂਰੀਆਂ ਸਰਕਾਰ ਤੋਂ ਲੈਂਦੇ ਜੀ, ਸਰਕਾਰ ਸਾਨੂੰ ਆਂਦੀ ਹੈ ਕਿ ਤੁਸੀਂ ਇਹ ਭਜਾ ਸਕਦੇ ਆ। ਔਰ ਇਹ ਬੜਾ ਵਧੀਆ ਇੱਕ ਸ਼ੌਂਕ ਆ, ਨਵੀਂ ਜਨਰੇਸ਼ਨ ਜਿਹੜੀ ਆ, ਨਵੇਂ ਮੁੰਡੇ ਜਿਹੜੇ ਆ ਉਹ ਸ਼ੌਂਕ ਪਾਲਦੇ ਆ। ਔਰ ਜਿਹੜੇ ਅੱਜ ਕੱਲ੍ਹ ਬਹੁਤ ਨਸ਼ਿਆਂ ਦਾ ਦੌਰ, ਹੋਰ ਗਲਤ ਬੰਨੇ ਜਿਹੜਾ ਖਿਆਲ ਵਾ ਜਾਣ ਤੋਂ ਉਹ ਵੀ ਪਰਹੇਜ਼ ਹੁੰਦਾ। ਪਰ ਇਹ ਜਿਹੜੀ ਹੁਣ ਸੰਸਥਾ ਇਸ ਸਾਲ ਇਹਨਾਂ ਨੇ ਬਹੁਤ ਜ਼ੋਰ ਪਾ ਕੇ ਇਹ ਸਾਡੀ ਖੇਡ ਇਹ ਖਤਮ ਕਰਨਾ ਚਾਹੁੰਦੇ ਆ। ਪਰ ਅਸੀਂ ਕੋਰਟ ਦੇ ਵਿੱਚ ਪਹਿਲਾਂ ਵੀ ਕੇਸ ਲੜ ਕੇ ਆਪ ਦੀ ਪਰਮਿਸ਼ਨ ਲਈ ਸੀ, ਹੁਣ ਵੀ ਅਸੀਂ ਉੱਥੇ ਜਾਵਾਂਗੇ। ਸਾਡੀਆਂ ਰਵਾਇਤੀ ਖੇਡਾਂ, ਪੇਂਡੂ ਖੇਡਾਂ ਇਹ ਬੰਦ ਨਹੀਂ ਹੋਣੀਆਂ ਚਾਹੀਦੀਆਂ ਔਰ ਸਾਨੂੰ ਇਹ ਚੱਲਦੀਆਂ ਰੱਖਣ ਦੇਣ।
ਇਹ ਕਈ ਹਜ਼ਾਰਾਂ ਕੁੱਤਿਆਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ ਭੱਜਦਿਆਂ ਦੀਆਂ। ਉਹ ਕਹਿੰਦੇ ਕਿ ਜਿੰਨਾ ਚਿਰ ਕੁੱਤਾ ਜਿੱਤਦਾ ਜਾਂ ਰੇਸਾਂ ਦੇ ਵਿੱਚ ਆਉਂਦਾ, ਓਨਾ ਚਿਰ ਹੀ ਖਿਆਲ ਰੱਖਦੇ, ਉਸ ਤੋਂ ਬਾਅਦ ਉਹਨੂੰ ਮਰਨ ਨਹੀਂ ਛੱਡ ਦਿੰਦੇ।
ਤੁਸੀਂ ਨਾਮ ਲਓ ਜਿਹੜੀ ਚੰਗੀ ਚੀਜ਼ ਹੈ, ਹਰੇਕ ਚੀਜ਼ ਦਹੀਂ ਮੱਖਣ ਤੋਂ ਲੈ ਕੇ ਮੀਟ, ਰੈੱਡ ਮੀਟ ਤੋਂ ਲੈ ਕੇ ਇਹਨੂੰ ਸਮਾਨ ਪੈਂਦਾ, ਬੈੱਡਰੂਮਾਂ ਤੱਕ ਕੁੱਤੇ ਰੱਖੇ ਜਾਂਦੇ ਹੈ। ਇਹਦੀ ਇੰਨੀ ਸੇਵਾ ਸੰਭਾਲ ਮੇਰੇ ਹਿਸਾਬ ਨਾਲ ਕੋਈ ਹੋਰ ਡੌਗ ਦੀ ਆਪਾਂ ਕਰ ਹੀ ਨਹੀਂ ਸਕਦੇ।
ਜਦੋਂ ਵੀ ਮਰਜ਼ੀ ਆ ਕੇ ਸਾਡੇ ਚੈੱਕ ਕਰ ਲਓ ਜੀ। ਅਸੀਂ ਹਰੇਕ ਵੀਕ ਆਪਦੇ ਕੁੱਤਿਆਂ ਦਾ ਚੈੱਕਅਪ ਕਰਾਉਂਦੇ ਹਾਂ, ਇਹਨਾਂ ਦੀ vaccine, deworming well well maintain ਰੱਖਦੇ ਜੀ, ਚੰਗੀ ਡਾਈਟ, ਦੁੱਧ, ਘਿਓ, ਮੱਖਣੀ ਪਾਉਂਦੇ ਹਾਂ, ਅਤੇ ਉਹ ਸਾਨੂੰ ਕਹਿੰਦੇ ਤੁਸੀਂ ਇਹਨੂੰ ਤਸ਼ੱਦਦ ਕਰਦੇ ਹੋ।
ਇਹ ਹੈਗਾ ਜੀ ਰਿਪੋਰਟਾਂ ਦੇ ਵਿੱਚ ਕਹਿੰਦੇ ਸਾਹਮਣੇ ਆਇਆ ਕਿ ਕੁੱਤਿਆਂ ਨੂੰ ਖੁਦ ਮਾਰ ਦਿੰਦੇ ਆ ਬਾਅਦ ਜਦੋਂ ਉਹ ਕੰਮ ਤੇ ਨਹੀਂ ਰਹਿੰਦੇ।
ਬਾਈ ਜੀ, ਉਹਨਾਂ ਕੋਲੇ ਕੋਈ ਸਬੂਤ ਹੈ ਇਸ ਚੀਜ਼ ਦਾ? ਕਹਿਣਾ ਤਾਂ ਹਰੇਕ ਕਹਿ ਦਿੰਦਾ। ਸੈਕਿੰਡ, ਜਦੋਂ ਕੁੱਤਾ ਭੱਜਣੋਂ ਹਟ ਜਾਂਦਾ ਹੈ ਜੀ, ਉਹ ਮੀਟਿੰਗ ਦੇ ਪਰਪਸ ਵਾਸਤੇ ਰੱਖਿਆ ਜਾਂਦਾ ਅਤੇ ਤਕਰੀਬਨ ਬਾਰਾਂ ਤੇਰਾਂ ਸਾਲ ਕੁੱਤੇ ਦੀ ਉਮਰ ਹੁੰਦੀ ਹੈ, ਅਤੇ ਤੂੰ ਉਹ ਰਿਕਾਰਡ ਚੈੱਕ ਕਰਨ।
ਪੇਟਾ ਜਿਹੜੀ ਸੰਸਥਾ, ਉਹ ਜਿਹੜੇ ਗਲੀਆਂ ਨਾਲੀਆਂ 'ਚੋਂ ਕੁੱਤੇ ਲੈ ਕੇ ਜਾਂਦੀ ਹੈ, ਉਹ ਐਨ ਐਸ ਟੀ ਜੀ ਦਾ ਟੀਕਾ ਲਾ ਕੇ ਮਾਰਦੀ ਹੈ ਜੀ। ਵਿਦ ਉਹਨਾਂ ਦੇ ਪ੍ਰੂਫ ਉਹਨਾਂ ਦੇ ਪੇਜਾਂ 'ਤੇ ਸਾਰੀਆਂ ਵੀਡੀਓਜ਼ ਲਿੰਕ ਅਪਲੋਡ ਨੇ, ਤੁਸੀਂ ਲੈ ਸਕਦੇ ਹੋ ਸਾਡੇ ਤੋਂ। ਨਾਲੇ ਇਹ ਜਿਹੜਾ ਗ੍ਰੇਹਾਊਂਡ ਡੌਗ ਹੈ ਜੀ, ਇਹ ਤੁਸੀਂ ਗੂਗਲ ਕਰ ਸਕਦੇ ਹੋ, ਇਹ ਮੈਂਟਲੀ ਉਦੋਂ ਫਿੱਟ ਰਹਿੰਦਾ ਜਦੋਂ ਤੁਸੀਂ ਇਹਨੂੰ ਐਕਸਰਸਾਈਜ਼ ਕਰਾਉਂਦੇ ਹੋ। ਜੇ ਇਹ ਘਰਾਂ 'ਚ ਖੜ੍ਹ ਗਏ, ਜੇ ਘਰਾਂ 'ਚ ਖੜ੍ਹ ਗਏ ਤਾਂ ਮੈਂਟਲੀ ਅਪਸੈਟ ਹੋ ਜਾਣੇ ਕੁੱਤੇ ਜੀ।
ਇਹ ਮਤਲਬ ਬਣੇ ਇੱਕ ਤਰ੍ਹਾਂ ਦੇ ਭੱਜਣ ਦੇ ਲਈ ਹੈ।
ਜਿਹੜਾ ਐਨ ਜੀ ਓ ਦਾ ਕੰਮ ਹੈ ਉਹ ਤਾਂ ਕੋਈ ਕਰ ਹੀ ਨਹੀਂ ਰਿਹਾ ਪ੍ਰੋਪਰ ਤਰੀਕੇ ਨਾਲ। ਕਿੰਨੇ ਅਵਾਰਾ ਕੁੱਤੇ ਆ, ਐਕਸੀਡੈਂਟ ਕਰਵਾਉਂਦੇ ਆ, ਹੁੰਦੇ ਆ, ਕੁੱਤਿਆਂ ਦੇ ਕੀੜੇ ਪਏ ਫਿਰਦੇ ਆ, ਉਹ ਤਾਂ ਅਸੀਂ ਸੰਭਾਲਦੇ ਆ। ਕਿੰਨੇ ਪਸ਼ੂਆਂ ਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ, ਅਸੀਂ ਆਪਦੇ ਡਾਕਟਰ ਜਿਹੜੇ ਪ੍ਰਾਈਵੇਟ ਸਾਡੇ ਹੈਗੇ ਆ, ਚਾਹੇ ਗਊਸ਼ਾਲਾ 'ਚ ਅਸੀਂ ਰੱਖਦੇ ਹਾਂ, ਉਹਨਾਂ ਦੀ ਆਪ ਸਾਂਭ ਸੰਭਾਲ ਕਰਦੇ
ਪੰਜਾਬ ਦੇ ਵਿੱਚ ਕੁੱਲ ਕਿੰਨੇ ਕੁ ਸ਼ਿਕਾਰੀ ਨੇ ਜਾਂ ਕਿੰਨੇ ਕੁ ਪਿੰਡਾਂ ਦੇ ਵਿੱਚ ਚੱਲਦਾ ਸਾਰਾ?
ਹਾਂ। ਤਕਰੀਬਨ ਪੰਜ ਸੌ ਤਾਂ ਸ਼ਿਕਾਰੀ ਅੱਜ ਇੱਥੇ ਮੌਜੂਦ ਆ ਕਹਿਣਾ, ਤੇ ਤਕਰੀਬਨ ਮੇਰੇ ਖਿਆਲ ਵੀ ਹਰ ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ ਡੌਗ ਤਾਂ ਹੈਗੇ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਜਿਹੜੀ ਗ੍ਰੇਹਾਊਂਡ ਰੇਸ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਕਿ ਕੁੱਤਿਆਂ ਦੀਆਂ ਰੇਸਾਂ ਹੁੰਦੀਆਂ ਨੇ, ਉਹਦੇ ਉੱਤੇ ਰੋਕ ਲਾਈ ਗਈ ਹੈ। ਰੋਕ ਲਾਈ ਗਈ ਹੈ ਜਿਹੜੀ PETA ਇੱਕ ਸੰਸਥਾ ਆ, ਉਸ ਦੀਆਂ ਸ਼ਿਕਾਇਤਾਂ ਤੋਂ ਬਾਅਦ ਹੋਰ ਵੀ ਕਈ ਸ਼ਿਕਾਇਤਾਂ ਨੇ। ਉਹਦਾ ਕਾਰਨ ਕੀ ਹੈ? ਉਹ ਕਹਿੰਦੇ ਕਿ ਜਿਹੜਾ ਕੁੱਤਿਆਂ ਦੇ ਨਾਲ ਵਿਵਹਾਰ ਜਿਹੜਾ ਗਲਤ ਕੀਤਾ ਜਾਂਦਾ, ਜਿਹੜਾ ਟਰੀਟਮੈਂਟ ਉਹਨਾਂ ਨੂੰ ਗਲਤ ਕੀਤਾ ਜਾਂਦਾ, ਉਸ ਨੂੰ ਲੈ ਕੇ ਅੱਜ ਤਮਾਮ ਜਿਹੜੇ ਸ਼ਿਕਾਰੀ ਨੇ ਪੰਜਾਬ ਦੇ, ਉਹ ਇਕੱਠੇ ਹੋਏ ਨੇ ਬਾਘਾ ਪੁਰਾਣਾ। ਉੱਥੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਕਿ ਪੂਰਾ ਕਾਰਨ ਕੀ ਹੈ ਤੇ ਇਸ ਤੋਂ ਬਾਅਦ ਕੀ ਉਹ ਕਰਨਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਪੂਰਾ ਮਾਮਲਾ ਕੀ ਹੈ, ਕਿਉਂ ਰੋਕ ਲੱਗੀ ਹੈ ਤੇ ਕਦੋਂ ਲੱਗੀ ਹੈ ਜੀ?
ਰੋਕ ਜਿਹੜੀ ਹੈ ਜੀ, ਇੱਕ PETA ਸੰਸਥਾ ਐਨੀਮਲ ਵੈਲਫੇਅਰ ਵਾਲੇ ਆ, ਉਹਨਾਂ ਦਾ ਦੋਸ਼ ਇਹੀ ਲਾਉਂਦੇ ਆ ਕਿ ਇਹ ਤਸ਼ੱਦਦ ਕਰਦੇ, ਕਰੂਅਲਟੀ ਹੈ ਜੀ। ਪਰ ਇਹ ਬਿਲਕੁਲ ਉਹਦੇ ਉਲਟਾ, ਜੋ ਸਾਨੂੰ ਗਾਈਡਲਾਈਨਾਂ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਆਧਾਰ ਤੇ ਪੰਜਾਬ ਸਰਕਾਰ ਨੇ ਸਾਨੂੰ ਬਣਾ ਕੇ ਦਿੱਤੀਆਂ ਸੀ, ਉਹਦੇ ਲਈ ਸਾਡਾ ਇੱਕ ਜੀ ਆਰ ਬੀ ਬੋਰਡ ਬਣਿਆ ਜੀ, ਗ੍ਰੇਹਾਊਂਡ ਰੇਸਿੰਗ ਬੋਰਡ ਉਹਦੇ ਵਿੱਚ ਬਕਾਇਦਾ ਸਾਰੀਆਂ ਜਿਹੜੀਆਂ ਸ਼ਰਤਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਗੌਰਮੈਂਟ ਨੇ ਬਣਾ ਕੇ, ਡਾਕਟਰ ਸਾਹਿਬਾਨਾਂ ਦੀ ਟੀਮ ਵਿੱਚ ਜਿਹੜੇ ਆ ਪ੍ਰਿੰਸੀਪਲ ਸੈਕਟਰੀ ਸਾਹਿਬ ਸਰਕਾਰ ਵੱਲੋਂ, ਨਾ ਕਿ ਐਸੀ ਕੋਈ ਜਿਸ ਤਰ੍ਹਾਂ ਨੇ ਉਹਨਾਂ ਨੇ ਰੂਲ ਬਣਾ ਦਿੱਤੇ ਵੀ ਇਸ ਤਰ੍ਹਾਂ ਤੁਸੀਂ ਆਪਦੇ ਗ੍ਰੇਹਾਊਂਡ ਭਜਾਉਣੇ ਆ, ਉਸੇ ਤਰ੍ਹਾਂ ਅਸੀਂ ਉਹ ਭਜਾਉਂਦੇ ਆ ਜੀ।
ਜੀ।
ਪਰ ਉਹਦੇ ਬਾਵਜੂਦ ਵੀ ਸਾਨੂੰ ਪਰੇਸ਼ਾਨੀ ਦਿੰਦੇ ਆ ਜੀ। ਇਹ ਈਮੇਲਾਂ ਕਰ ਦਿੰਦੇ ਡੀਸੀ ਸਾਹਿਬਾਨਾਂ ਨੂੰ ਵੀ ਆ ਫਲਾਨੇ ਥਾਂ ਤੇ ਰੇਸ ਹੋਣੀ ਜੀ, ਉਹਦੀ ਰੋਕ ਲਾਈ ਜਾਵੇ। ਹਾਲਾਂਕਿ ਅਸੀਂ ਮਨਜ਼ੂਰੀਆਂ ਸਰਕਾਰ ਤੋਂ ਲੈਂਦੇ ਜੀ, ਸਰਕਾਰ ਸਾਨੂੰ ਆਂਦੀ ਹੈ ਵੀ ਤੁਸੀਂ ਇਹ ਭਜਾ ਸਕਦੇ ਆ। ਔਰ ਇਹ ਬੜਾ ਵਧੀਆ ਇੱਕ ਸ਼ੌਂਕ ਆ, ਨਵੀਂ ਜਨਰੇਸ਼ਨ ਜਿਹੜੀ ਆ, ਨਵੇਂ ਮੁੰਡੇ ਜਿਹੜੇ ਆ ਉਹ ਸ਼ੌਂਕ ਪਾਲਦੇ ਆ। ਔਰ ਜਿਹੜੇ ਅੱਜ ਕੱਲ੍ਹ ਬਹੁਤ ਨਸ਼ਿਆਂ ਦਾ ਦੌਰ, ਹੋਰ ਗਲਤ ਬੰਨੇ ਜਿਹੜਾ ਖਿਆਲ ਵਾ ਜਾਣ ਤੋਂ ਉਹ ਵੀ ਪਰਹੇਜ਼ ਹੁੰਦਾ।
ਜੀ।
ਤੇ ਤੁਸੀਂ ਇਹਨਾਂ ਦੇ ਘਰਾਂ 'ਚ ਜਾ ਕੇ ਵੇਖ ਸਕਦੇ ਆ ਵੀ ਇਹਨਾਂ ਦੀ ਪਰਵਰਿਸ਼ ਕਿਸ ਤਰ੍ਹਾਂ ਹੁੰਦੀ ਆ। ਬਕਾਇਦਾ ਬੱਚਿਆਂ ਵਾਂਗੂ ਪਾਲੇ ਜਾਂਦੇ ਆ, ਖੁਰਾਕ ਵਧੀਆ ਦਿੱਤੀ ਜਾਂਦੀ ਆ, ਸਭ ਕੁਝ ਆ। ਪਰ ਉਹਦੇ ਬਾਵਜੂਦ ਇਹ ਸਿਰਫ ਆਪਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਤੋਂ ਪੇਡ ਹੈਗੇ ਆ। ਇਹ ਗਾਂਹ ਗੌਰਮੈਂਟਾਂ ਤੋਂ ਵੀ ਗ੍ਰਾਂਟਾਂ ਲੈਣੀਆਂ ਇਹਨਾਂ ਨੇ, ਕਈ ਕੁਝ ਕਰਨਾ, ਉਹਦੇ ਆਧਾਰ ਤੇ ਸਾਨੂੰ ਇਹ ਪਰੇਸ਼ਾਨੀ ਦਿੰਦੇ ਆ। ਸਾਡੇ ਪਿੰਡਾਂ ਦੇ ਵਿੱਚ ਗਊਸ਼ਾਲਾ ਵਗੈਰਾ ਬਣੀਆਂ ਜੀ, ਐਸੀ ਕੋਲੋਂ ਚਾਰਾ ਤੂੜੀ ਸਭ ਕੁਝ ਉੱਥੇ ਪਹੁੰਚਾਉਂਦੇ ਆ।
ਜੀ
ਸਾਡਾ ਚੋਹਲਾ ਸਾਹਿਬ ਪਿੰਡ ਉੱਥੇ ਆ ਕੇ ਵੇਖ ਲੈਣ, ਤਿੰਨ ਗਊਸ਼ਾਲਾ।
ਜੀ।
ਕਦੀ ਕਿਸੇ ਨੇ ਉੱਥੇ ਸਰਕਾਰ ਦੇ ਬੰਦੇ ਨੇ ਇੱਕ ਰੁਪਈਆ ਇਹਨਾਂ ਨੇ ਜਿਹੜੇ ਹੈਗੇ ਆ ਪੇਟ ਵਾਲੇ ਜਾਂ ਵੈਲਫੇਅਰ ਕਿਸੇ ਨੇ ਕਦੀ ਦਿੱਤਾ ਹੋਵੇ? ਸਾਰੇ ਅਸੀਂ ਰਲ ਮਿਲ ਕੇ ਭਾਈਚਾਰਾ, ਕਿਉਂਕਿ ਸਾਨੂੰ ਜਾਨਵਰਾਂ ਨਾਲ ਪਿਆਰ ਆ, ਇਕੱਲੇ ਕੁੱਤਿਆਂ ਨਾਲ ਪਿਆਰ ਨਹੀਂ, ਜਿੰਨੇ ਵੀ ਜਾਨਵਰ ਆ ਅਸੀਂ ਐਨੀਮਲ ਲਵਰ ਆ। ਪਰ ਇਹ ਜਿਹੜੀ ਹੁਣ ਸੰਸਥਾ ਇਸ ਸਾਲ ਇਹਨਾਂ ਨੇ ਬਹੁਤ ਜ਼ੋਰ ਪਾ ਕੇ ਇਹ ਸਾਡੀ ਖੇਡ ਇਹ ਖਤਮ ਕਰਨਾ ਚਾਹੁੰਦੇ ਆ। ਪਰ ਅਸੀਂ ਕੋਰਟ ਦੇ ਵਿੱਚ ਪਹਿਲਾਂ ਵੀ ਕੇਸ ਲੜ ਕੇ ਆਪਦੀ ਪਰਮਿਸ਼ਨ ਲਈ ਸੀ, ਹੁਣ ਵੀ ਅਸੀਂ ਉੱਥੇ ਜਾਵਾਂਗੇ। ਵੀ ਅਸੀਂ ਇਹੋ ਅਰਜ਼ ਕਰਦੇ ਹਾਂ ਵੀ ਸਾਡੀਆਂ ਰਵਾਇਤੀ ਖੇਡਾਂ, ਪੇਂਡੂ ਖੇਡਾਂ ਇਹ ਬੰਦ ਨਹੀਂ ਹੋਣੀਆਂ ਚਾਹੀਦੀਆਂ ਔਰ ਸਾਨੂੰ ਇਹ ਚੱਲਦੀਆਂ ਰੱਖਣ ਦੇਣ।
ਉਹਨਾਂ ਨੇ ਕੋਈ ਹਵਾਲਾ ਦਿੱਤਾ ਉੱਥੇ ਕਿ ਕਾਰਨ ਕੀ ਹੈ, ਕੀ ਤੁਸੀਂ ਅਜਿਹਾ ਕਰਦੇ ਹੋ ਉਹਨਾਂ ਕੁੱਤਿਆਂ ਦੇ ਨਾਲ ਜਾਂ ਕੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ? ਕੀ
ਹਵਾਲਾ ਤਾਂ ਕੋਲੋਂ ਬਣਾਉਂਦੇ ਆ ਜੀ, ਕੋਈ ਸਬੂਤ ਦੇਣ ਬਕਾਇਦਾ ਸਾਡਾ ਜਿਹੜਾ ਬੋਰਡ ਬਣਿਆ, ਉਹਦੇ ਵਿੱਚ ਅਸੀਂ ਸਾਡੇ ਸੈਕਟਰੀ ਸਾਹਿਬ ਨਾਲ ਖੜੇ ਆ, ਤੁਹਾਨੂੰ ਦੱਸਣਗੇ। ਬੋਰਡ ਵੱਲੋਂ ਵੀ ਇਹੀ ਸ਼ਰਤਾਂ ਰੱਖੀਆਂ ਵੀ ਜੇ ਕੋਈ ਬੰਦਾ ਗਲਤ ਤਰੀਕੇ ਨਾਲ ਕੋਈ ਗਲਤ ਆਪਦਾ ਤਰੀਕਾ ਇਸਤੇਮਾਲ ਕਰਦਾ ਜਾਨਵਰ ਨੂੰ ਭਜਾਉਣ ਨੂੰ, ਕੋਈ ਉਹੋ ਜਿਹੀ, ਅਸੀਂ ਤਿੰਨ ਤਿੰਨ ਸਾਲ ਲਈ, ਦੋ ਦੋ ਸਾਲ ਲਈ, ਸਾਲ ਸਾਲ ਲਈ ਕੁੱਤੇ ਬੈਨ ਕਰਦੇ ਹਾਂ, ਪੰਜਾਹ ਪੰਜਾਹ ਹਜ਼ਾਰ ਰੁਪਇਆ ਫਾਈਨ ਕਰਦੇ ਹਾਂ। ਜਿਹੋ ਜਿਹੀ ਵੀ ਗਲਤੀ ਉਹੋ ਜਿਹਾ ਫਾਈਨ, ਜੇ ਦਸ ਹਜ਼ਾਰ ਆ ਉਹੋ ਜਿਹਾ ਫਾਈਨ। ਔਰ ਬਕਾਇਦਾ ਅਸੀਂ ਆਪਣੀ ਤੌਰ ਤੇ ਪੂਰਾ ਉੱਥੇ ਸੁਚੇਤ ਰਹਿੰਦੇ ਹਾਂ ਜਿੱਥੇ ਵੀ ਖੇਡਾਂ ਹੁੰਦੀਆਂ। ਪਰ ਇਹਨਾਂ ਕੋਲ ਕੋਈ ਜਿਹੜਾ ਹੈਗਾ ਪ੍ਰੋਪਰ ਨਹੀਂ ਹੈਗਾ ਕੋਈ ਵੀ ਦੋਸ਼ ਸਾਡੇ ਤੇ ਵੀ ਐਸ ਕਰਕੇ ਹੀ ਬੰਦ ਕਰਦੇ। ਸਿਰਫ ਇਹ ਆਪਦੇ ਫੰਡਸ ਲੈਣ ਦੇ ਲਈ ਇਹ ਚੀਜ਼ਾਂ ਨੂੰ ਉਛਾਲਦੇ ਆ, ਹੋਰ ਇਹਦੇ ਵਿੱਚ ਕੋਈ ਨਹੀਂ ਜੀ। ਬਾਕੀ ਤੁਹਾਨੂੰ ਭਾਜੀ ਦੱਸ ਦਿੰਦੇ।
ਜੀ ਜੀ। ਅੱਛਾ, ਉਹਨਾਂ ਦੇ ਵੱਲੋਂ ਅਸੀਂ ਕਈ ਰਿਪੋਰਟਾਂ ਪੜ੍ਹੀਆਂ, ਉਹਦੇ ਵਿੱਚ ਹਵਾਲਾ ਹੈ ਕਿ ਕਈ ਹਜ਼ਾਰਾਂ ਕੁੱਤਿਆਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ ਭੱਜਦਿਆਂ ਦੀਆਂ।
ਜੀ।
ਉਹ ਕਹਿੰਦੇ ਕਿ ਜਿੰਨਾ ਚਿਰ ਕੁੱਤਾ ਜਿੱਤਦਾ ਜਾਂ ਰੇਸਾਂ ਦੇ ਵਿੱਚ ਆਉਂਦਾ, ਓਨਾ ਚਿਰ ਹੀ ਖਿਆਲ ਰੱਖਦੇ, ਉਸ ਤੋਂ ਬਾਅਦ ਉਹਨੂੰ ਮਰਨ ਨਹੀਂ ਛੱਡ ਦਿੰਦੇ ਆ।
ਨਹੀਂ ਜੀ, ਬਿਲਕੁਲ ਗਲਤ ਹੈ। ਕਦੇ ਵੀ ਤੁਹਾਨੂੰ ਤੁਸੀਂ ਦੇਖਿਆ ਹੋਊਗਾ ਵੀ ਅਵਾਰਾ ਕੁੱਤਾ ਜਿਹੜੇ ਫਿਰਦੇ ਆ, ਉਹਨਾਂ ਵਿੱਚ ਗ੍ਰੇਹਾਉਂਡ ਕੁੱਤਾ ਕਦੇ ਨਹੀਂ ਹੋਊਗਾ, ਅੱਜ ਤੱਕ ਰਿਕਾਰਡ ਹੈ। ਠੀਕ ਹੈ, ਕਦੇ ਮੈਂ ਨਹੀਂ ਚਾਹ ਦੇਖਿਆ ਵੀ ਕਿਸੇ ਦੀ ਕੋਈ ਇੰਜਰੀ ਆਈ ਹੈ। ਬਕਾਇਦਾ ਜਿਹੜੀਆਂ ਗਾਈਡਲਾਈਨਾਂ ਪੰਜਾਬ ਗੌਰਮੈਂਟ ਨੇ ਜਾਰੀ ਕਰੀਆਂ, ਉਹਦੇ ਵਿੱਚ ਬਕਾਇਦਾ ਜਿਹੜਾ ਐਨੀਮਲ ਹਸਬੈਂਡਰੀ ਵਾਲੇ, ਉਹਨਾਂ ਨੇ ਆਪਣਾ ਇੱਕ ਡਾਕਟਰ, PETA ਵਾਲਿਆਂ ਦਾ ਇੱਕ, ਜੀ ਆਰ ਵੀ ਬੋਰਡ ਦਾ ਇੱਕ ਨੁਮਾਇੰਦਾ ਤੇ ਉੱਥੇ ਕੋਈ ਹੋਰ ਜਿਹੜਾ ਜਾਨਵਰਾਂ ਨੂੰ ਪਿਆਰ ਕਰਨ ਵਾਲਾ ਕੋਈ ਵੀ ਹੈ, ਉੱਥੇ ਉਹਨਾਂ ਦੀ ਬਕਾਇਦਾ ਡਿਊਟੀ ਲਾਈ ਜਾਂਦੀ ਆ। ਬਕਾਇਦਾ ਕੁੱਤੇ ਦੀ ਉਹਨਾਂ ਨੇ ਫੀਸ ਰੱਖੀ ਆ ਪੰਜਾਹ ਰੁਪਏ ਉਹਦਾ ਮੈਡੀਕਲ ਚੈੱਕਅਪ ਕਰਨ ਲਈ। ਜਿਹੜਾ ਐਨੀਮਲ ਹਸਬੈਂਡਰੀ ਵਾਲਿਆਂ ਦਾ ਜਿਹੜਾ ਉਹਨਾਂ ਦਾ ਡਾਕਟਰ ਆਉਂਦਾ, ਕੁੱਤੇ ਚੈੱਕ ਕਰਦਾ ਵੀ ਇਹ ਭੱਜਣ ਲਈ ਤਿਆਰ ਹੈ ਕਿ ਨਹੀਂ ਤਿਆਰ ਹੈ।
ਠੀਕ ਹੈ।
ਉਹਦਾ ਬਕਾਇਦਾ ਚੈੱਕਅਪ ਹੁੰਦਾ, ਉਹਨੂੰ ਸਰਟੀਫਿਕੇਟ ਦਿੰਦੇ ਆ ਵੀ ਹਾਂ ਫਿੱਟ ਹੈ। ਤੇ ਫਿਰ ਉਹਦੇ ਮੁਤਾਬਕ ਜਿਹੜਾ ਉਹਨਾਂ ਨੇ ਰੂਲ ਬਣਾਇਆ ਵੀ ਇੰਨੀਆਂ ਦੌੜਾਂ 'ਚ ਇੰਨੀ ਲੰਬੀ ਰੇਸ ਇੰਨਾ ਚਿਰ ਦੌੜ ਸਕਦਾ, ਉਹਦੇ ਮੁਤਾਬਕ ਹੀ ਅਸੀਂ ਦੌੜਾਂ ਕਰਵਾਉਂਦੇ ਹਾਂ। ਇਹ ਸਿਰਫ ਆਪਣੇ ਕੋਲੋਂ ਬਣਾਈਆਂ ਗੱਲਾਂ ਜਿਹੜੀਆਂ ਕਿ ਸਾਡੇ ਤੇ ਥੋਪਦੇ ਆ। ਜਿਹੜਾ ਐਨ ਜੀ ਓ ਦਾ ਕੰਮ ਹੈ, ਉਹ ਤਾਂ ਕੋਈ ਕਰ ਹੀ ਨਹੀਂ ਰਿਹਾ ਪ੍ਰੋਪਰ ਤਰੀਕੇ ਨਾਲ। ਕਿੰਨੇ ਅਵਾਰਾ ਕੁੱਤੇ ਆ, ਐਕਸੀਡੈਂਟ ਕਰਵਾਉਂਦੇ ਆ, ਹੁੰਦੇ ਆ, ਕੁੱਤਿਆਂ ਦੇ ਕੀੜੇ ਪਏ ਫਿਰਦੇ ਆ, ਉਹ ਤਾਂ ਅਸੀਂ ਸੰਭਾਲਦੇ ਆ। ਕਿੰਨੇ ਪਸ਼ੂਆਂ ਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ, ਅਸੀਂ ਆਪਦੇ ਡਾਕਟਰ ਜਿਹੜੇ ਪ੍ਰਾਈਵੇਟ ਸਾਡੇ ਹੈਗੇ ਆ, ਚਾਹੇ ਗਊਸ਼ਾਲਾ 'ਚ ਅਸੀਂ ਰੱਖਦੇ ਹਾਂ, ਉਹਨਾਂ ਦੀ ਆਪ ਸਾਂਭ ਸੰਭਾਲ ਕਰਦੇ ਹਾਂ। ਇੱਕ ਸਾਡੇ ਸ਼ੌਕ 'ਤੇ ਹੀ ਕਿਉਂ, ਜਿਹੜਾ ਸਾਡੇ ਪੁਰਖਿਆਂ ਤੋਂ ਚੱਲਿਆ ਹੁੰਦਾ, ਸਾਰੇ ਕਿੰਨੇ ਬਜ਼ੁਰਗ ਇਸ ਕੰਮ 'ਚ ਸੀ, ਅਸੀਂ ਹੁਣ ਨਵੀਂ ਨੌਜਵਾਨ ਪੀੜ੍ਹੀ ਆ ਸਾਰੀ ਜਿਹੜੀ ਇਸ ਕੰਮ 'ਚ ਹੈ, ਜਿਹੜੀ ਨਸ਼ਿਆਂ ਤੋਂ ਕਿੰਨੇ ਦੂਰ ਹੈ। ਚਾਰ ਵਜੇ ਉੱਠਦੇ ਹਾਂ ਅਸੀਂ ਅਤੇ ਉਦੋਂ ਤੋਂ ਕੁੱਤਿਆਂ ਦੀ ਸਾਂਭ ਸੰਭਾਲ 'ਤੇ ਲੱਗਦੇ ਹਾਂ, ਸ਼ਾਮ ਤੱਕ ਹੋ ਜਾਂਦਾ। ਅਤੇ ਇਹ ਤਾਂ ਬਿਲਕੁਲ ਸਰਾਸਰ ਧੱਕਾ ਸਾਡੇ ਨਾਲ ਜਿਹੜੀ ਇਹ ਕਰ ਰਹੀ ਹੈ। ਅਸਲ ਵਿੱਚ ਤਾਂ ਪੰਜਾਬ ਗੌਰਮੈਂਟ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਸਾਡੀਆਂ ਪੰਚਾਇਤੀ ਰਵਾਇਤੀ ਜਿਹੜੇ ਖੇਡਾਂ ਇਹਨੂੰ ਚਾਲੂ ਰੱਖਿਆ ਜਾਵੇ, ਕਿਉਂਕਿ ਇਹਦੇ ਵਿੱਚ ਵੈਸੇ ਤਾਂ ਸਾਡੇ ਖੁੱਡੀਆਂ ਸਾਹਿਬ, ਮੰਤਰੀ ਸਾਹਿਬ, ਉਹ ਇਸ ਵੱਲ ਧਿਆਨ 'ਚ ਹੈ ਉਹਨਾਂ ਦੇ, ਪਰ ਅਜੇ ਤੱਕ ਸਾਨੂੰ ਕੋਈ ਇਹਦਾ ਹੱਲ ਨਹੀਂ ਲੱਭਿਆ। ਅੱਜ ਇਸੇ ਕਾਰਨ ਹੀ ਇਹ ਜਿਹੜੀ ਹੈ ਚਾਰ ਸੌ ਪੰਜ ਸੌ ਸ਼ਿਕਾਰੀ ਜਿਹੜਾ ਹੈ ਪੰਜਾਬ ਦਾ ਇਕੱਠਾ ਹੋਇਆ।
ਪੰਜਾਬ ਦੇ ਵਿੱਚ ਕੁੱਲ ਕਿੰਨੇ ਕੁ ਸ਼ਿਕਾਰੀ ਨੇ ਜਾਂ ਕਿੰਨੇ ਕੁ ਪਿੰਡਾਂ ਦੇ ਵਿੱਚ ਚੱਲਦਾ ਸਾਰਾ ਕੁਝ?
ਤਕਰੀਬਨ ਪੰਜ ਸੌ ਤਾਂ ਸ਼ਿਕਾਰੀ ਅੱਜ ਇੱਥੇ ਮੌਜੂਦ ਹੈ ਕਿ ਨਾ, ਤੇ ਤਕਰੀਬਨ ਮੇਰੇ ਖਿਆਲ ਵੀ ਹਰ ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ ਡੌਗ ਤਾਂ ਹੈਗੇ ਆ।
ਜੀ ਠੀਕ ਹੈ।
ਠੀਕ ਹੈ ਕਿ ਨਹੀਂ? ਉਹ ਫਿਰ ਜਿੱਥੇ ਕਿਤੇ ਆਪਦੇ ਨਜ਼ਦੀਕ ਕੋਈ ਹੁੰਦਾ ਕੋਈ ਪੇਂਡੂ ਮੇਲਾ, ਉੱਥੇ ਜਾ ਕੇ ਆਪਣੇ ਕੁੱਤੇ ਦੜਾ ਲੈਂਦੇ ਆ, ਆਪਦਾ ਸ਼ੌਕ ਪੂਰਾ ਕਰ ਲੈਂਦੇ।
ਤੇ ਜੀ ਸਾਡੀਆਂ ਸਾਡੀਆਂ ਫੈਮਲੀਆਂ ਨੂੰ ਵੀ ਸ਼ੌਂਕ ਹੈ, ਹਰੇਕ ਬੰਦੇ ਦੀ ਫੈਮਿਲੀ ਨਾਲ ਹੈ ਜੀ।
ਹਾਂਜੀ
ਸਾਡੇ ਜਿੰਨੇ ਮਤਲਬ ਗਰੁੱਪ ਨੇਗੇ, ਐਨ ਆਰ ਆਈ ਭਰਾ ਬਾਹਰੋਂ ਆਏ ਹੋਏ ਹੈ। ਇੱਕ ਤਾਂ ਯੂਥ ਪੰਜਾਬ ਤੋਂ ਬਾਹਰ ਜਾ ਰਿਹਾ ਜੀ, ਅਸੀਂ ਇੱਥੇ ਰਹਿ ਕੇ ਆਪਦੇ ਸ਼ੌਂਕ ਪੂਰੇ ਕਰ ਰਹੇ ਹਾਂ, ਤਾਂ ਸਾਨੂੰ ਜਿਹੜੇ ਇਹ ਸੰਸਥਾਵਾਂ ਕਰ ਨਹੀਂ ਦੇ ਰਹੀਆਂ। ਜਦੋਂ ਵੀ ਮਰਜ਼ੀ ਆ ਕੇ ਸਾਡੇ ਚੈੱਕ ਕਰ ਲਓ ਜੀ, ਅਸੀਂ ਹਰੇਕ ਵੀਕ ਆਪਦੇ ਕੁੱਤਿਆਂ ਦਾ ਚੈੱਕਅਪ ਕਰਾਉਂਦੇ ਹਾਂ, ਇਹਨਾਂ ਦੀ vaccine, deworming well well maintain ਰੱਖਦੇ ਹਾਂ ਜੀ, ਚੰਗੀ ਡਾਈਟ, ਦੁੱਧ ਘਿਓ ਮੱਖਣੀ ਪਾਉਂਦੇ ਹਾਂ, ਅਤੇ ਉਹ ਸਾਨੂੰ ਕਹਿੰਦੇ ਤੁਸੀਂ ਇਹਨਾਂ ਤਸ਼ੱਦਦ ਕਰਦੇ ਹੋ। ਸਾਡੇ ਐਨੀ ਟਾਈਮ ਕਦੋਂ ਮਰਜ਼ੀ ਆ ਕੇ ਦੇਖਦੇ, ਬੈੱਡਰੂਮ 'ਚ ਕੁੱਤੇ ਨੇ ਜੀ, ਅਤੇ ਆਪਦੇ ਜਵਾਕਾਂ ਤੋਂ ਵੱਧ ਅਸੀਂ ਉਹਨਾਂ ਨੂੰ ਪਿਆਰ ਦਿੰਦੇ ਹਾਂ। ਅਤੇ ਇਹੀ ਦੋ ਮਹੀਨੇ ਆ ਜੀ ਸਾਡੇ ਸਰਕਾਰ ਜਿਹੜੇ ਹੁਣ ਕੁੱਤੇ ਭਜਾਉਂਦੇ ਠੰਡ ਦੇ ਵਿੱਚ, ਅਤੇ ਸਰਕਾਰ ਨੂੰ ਸਾਡੇ ਸਾਡੀ ਇਹ ਮੰਗ ਮੰਨਣੀ ਚਾਹੀਦੀ ਹੈ ਜੀ, ਅਤੇ ਪ੍ਰਸ਼ਾਸਨ ਨੂੰ ਵੀ।
ਜੀ,
ਅਤੇ ਇਸ ਤੋਂ ਬਾਅਦ ਜੀ ਗਰਮੀ ਸਟਾਰਟ ਹੋ ਜਾਂਦੀ ਹੈ ਅਤੇ ਕੁੱਤੇ ਭਜਾਉਣੇ ਬੰਦ ਹੋ ਜਾਂਦੇ ਆ।
ਬੰਦ ਹੋ ਜਾਂਦੇ। ਇਹਦੇ ਖਰਚਾ ਕਿੰਨਾ ਕੁ ਆਉਂਦਾ ਤੁਹਾਨੂੰ ਇਹਨੂੰ ਪਾਲਣ ਤੇ ਜਾਂ ਸਾਰਾ ਕੁਝ ਕਰਨ ਤੇ?
ਖਰਚਾ ਤਾਂ ਜੀ ਦੇਖੋ ਆਪਣਾ ਆਪਣਾ ਜਿੰਨਾ ਕੁ ਬੰਦੇ ਦਾ, ਹਰੇਕ ਸ਼ੌਂਕੀ ਬੰਦਾ ਤਾਂ ਜੀ ਆਪਦੇ ਮੂੰਹ ਚੋਂ ਕੱਢ ਕੇ ਵੀ ਇਹਨਾਂ ਨੂੰ ਪਾਉਂਦਾ। ਅਸੀਂ ਇਹ ਖਰਚਾ ਕੋਈ ਨੋਟ ਨਹੀਂ ਕਰਦੇ, ਅਸਾਂ ਜਿੰਨਾ ਕਰ ਸਕਦੇ ਇਹਨਾਂ ਲਈ ਓਨਾ ਕਰਦੇ ਹਾਂ ਜੀ।
ਪਰ ਕਈ ਰਿਪੋਰਟਾਂ ਦੇ ਵਿੱਚ ਉਹਨਾਂ ਦਾ ਇਹ ਵੀ ਹਵਾਲਾ ਕਿ ਕਈ ਥਾਂ ਤੇ ਇਹ ਕੁਝ ਪਾਇਆ ਗਿਆ ਕਿ ਕੁੱਤੇ ਜਦੋਂ ਲੱਤਾਂ ਟੁੱਟ ਜਾਂਦੀਆਂ, ਜ਼ਖਮੀ ਹੋ ਜਾਂਦੇ ਆ, ਉਸ ਤੋਂ ਬਾਅਦ ਖੁਦ ਵੀ ਮਾਰਿਆ ਜਾਂਦਾ ਵੈਕਸੀਨ ਲਾ ਕੇ ਕੁੱਤਿਆਂ ਨੂੰ।
ਅੱਜ ਤੱਕ ਜੀ ਕੋਈ ਇਹ ਜਿਹਾ ਕੰਮ ਕਦੇ ਅਸੀਂ ਨਾ ਵੇਖਿਆ ਅਤੇ ਨਾ ਹੋਇਆ ਜੀ। ਆ ਬਾਕੀ ਬਾਈ ਜੀ, ਰਾਣਾ ਬਾਈ ਦੱਸੋ।
ਬਿਲਕੁਲ, ਇਹ ਇਹ ਹੈਗਾ ਜੀ ਰਿਪੋਰਟਾਂ ਦੇ ਵਿੱਚ ਕਹਿੰਦੇ ਸਾਹਮਣੇ ਆਇਆ ਕਿ ਕੁੱਤਿਆਂ ਨੂੰ ਖੁਦ ਮਾਰ ਦਿੰਦੇ ਆ ਬਾਅਦ ਜਦੋਂ ਉਹ ਕੰਮ ਤੇ ਨਹੀਂ ਰਹਿੰਦੇ।
ਬਾਈ ਜੀ, ਉਹਨਾਂ ਕੋਲੇ ਕੋਈ ਸਬੂਤ ਹੈ ਇਸ ਚੀਜ਼ ਦਾ? ਕਹਿਣਾ ਤਾਂ ਹਰੇਕ ਕਹਿ ਦਿੰਦਾ ਹੈ। ਸੈਕਿੰਡ, ਜਦੋਂ ਕੁੱਤਾ ਭੱਜਣੋਂ ਹਟ ਜਾਂਦਾ ਹੈ ਜੀ, ਉਹ ਮੀਟਿੰਗ ਦੇ ਪਰਪਸ ਵਾਸਤੇ ਰੱਖਿਆ ਜਾਂਦਾ ਹੈ ਤੇ ਤਕਰੀਬਨ ਬਾਰਾਂ ਤੇਰਾਂ ਸਾਲ ਕੁੱਤੇ ਦੀ ਉਮਰ ਹੁੰਦੀ ਹੈ, ਤੇ ਤੂੰ ਉਹ ਰਿਕਾਰਡ ਚੈੱਕ ਕਰਨ, ਜਿਹੜੇ ਕੁੱਤੇ ਹੁਣ ਵੀ ਉਹ ਬਰੀਡਿੰਗ ਵਾਸਤੇ ਰੱਖੇ ਹੋਏ ਆ, ਕੋਈ ਦਸ ਦਸ ਸਾਲ, ਗਿਆਰਾਂ ਗਿਆਰਾਂ ਸਾਲ ਤੱਕ ਕੁੱਤੇ ਘਰੇ ਰਹਿੰਦੇ ਆ ਉਹ, ਤੇ ਉਹਨਾਂ ਦੀ ਸੰਭਾਲ ਤਾਂ ਰੇਸਿੰਗ ਵਾਲੇ ਡੌਗ ਨਾਲੋਂ ਵੀ ਜ਼ਿਆਦਾ ਕਰਨੀ ਪੈਂਦੀ ਹੈ, ਜਿਹੜਾ ਮੀਟਿੰਗ ਵਾਲਾ ਡੌਗ ਹੈ। ਸੈਕਿੰਡ, ਜਿਹੜੀ ਇਹ ਗੱਲ ਕਰਦੇ ਆ ਕੈਨਲਸ ਵਾਸਤੇ ਡੌਗ ਰੱਖੇ ਹੋਏ ਇਹਨਾਂ ਨੇ ਆਪਦੇ ਸ਼ੋ ਡੌਗ ਸ਼ੋਜ਼ ਵਾਸਤੇ, ਉਹਦੇ ਨਾਲੋਂ ਜ਼ਿਆਦਾ ਖਰਚਾ ਆਉਂਦਾ ਹੈ ਤੇ ਉਹਦੇ ਨਾਲੋਂ ਜ਼ਿਆਦਾ ਕੇਅਰ ਹੁੰਦੀ ਹੈ, ਤਾਂ ਹੀ ਭੱਜ ਸਕਦਾ ਨਾ ਜੀ। ਤੁਸੀਂ ਮਲਟੀਵਿਟਾਮਿਨ ਤੋਂ ਲੈ ਕੇ ਕਿਹੜੀ ਦਵਾਈ ਹੈ ਜਿਹੜੀ ਦਿੱਤੀ ਨਹੀਂ ਜਾਂਦੀ ਇਹਨੂੰ। ਸੈਕਿੰਡ is, ਤੁਸੀਂ ਜਿਹੜਾ ਖਾਣ ਦੀ ਗੱਲ ਕਰਦੇ ਹੋ, ਖਰਚੇ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਵੀ ਤੁਸੀਂ ਨਾਮ ਲਓ ਜਿਹੜੀ ਚੰਗੀ ਚੀਜ਼ ਹੈ। ਹਰੇਕ ਚੀਜ਼ ਦਹੀਂ ਮੱਖਣ ਤੋਂ ਲੈ ਕੇ ਮੀਟ, ਰੈੱਡ ਮੀਟ ਤੋਂ ਲੈ ਕੇ ਇਹਨੂੰ ਸਮਾਨ ਪੈਂਦਾ, ਬੈੱਡਰੂਮਾਂ ਤੱਕ ਕੁੱਤੇ ਰੱਖੇ ਜਾਂਦੇ ਹੈ। ਇਹਦੀ ਇੰਨੀ ਸੇਵਾ ਸੰਭਾਲ ਮੇਰੇ ਹਿਸਾਬ ਨਾਲ ਕੋਈ ਹੋਰ ਡੌਗ ਦੀ ਆਪਾਂ ਕਰ ਹੀ ਨਹੀਂ ਸਕਦੇ। ਫਿਰ ਇਹ ਕਹਿੰਦੇ ਤਸ਼ੱਦਦ ਹੁੰਦਾ। ਮੈਂ ਤਾਂ ਇਹ ਕਹਿੰਦਾ ਸਟੇਟ ਗਵਰਨਮੈਂਟ ਦਾ ਇਹ ਹੈਗਾ ਪ੍ਰੋਜੈਕਟ ਹੈ, ਸਟੇਟ ਗਵਰਨਮੈਂਟ ਨੂੰ ਇਹ ਵੇਖਣਾ ਚਾਹੀਦਾ। ਖੁੱਡੀਆਂ ਸਾਹਿਬ ਨੂੰ ਮਿਲੇ ਹੈ ਜੀ, ਉਹਨਾਂ ਨੇ ਇਹਦਾ ਕਿਹਾ ਵੀ ਅਸੀਂ ਕਰਾ ਕੇ ਦੇਵਾਂਗੇ ਖੇਡਾਂ, ਪਰ PETA ਦੀ ਹਰੇਕ ਡੀਸੀਜ਼ ਨੂੰ ਚਿੱਠੀਆਂ ਆ ਜਾਂਦੀਆਂ ਵੀ ਕੈਂਸਲ ਕਰੋ। ਡੀਸੀ ਸਾਹਿਬ ਪਤਾ ਨਹੀਂ ਉਹ ਗਾਈਡਲਾਈਨਸ ਚੈੱਕ ਨਹੀਂ ਕਰਦੇ, ਕੁਛ ਨਹੀਂ ਕਰਦੇ, ਸਾਡੀਆਂ ਖੇਡਾਂ ਬੰਦ ਹੋਈ ਜਾਂਦੀਆਂ। ਜਿੰਨੇ ਜਾਨਵਰ ਹੁਣ ਖੜ੍ਹੇ ਨੇ, ਦੋ ਮਹੀਨੇ ਸੀਜ਼ਨ ਰਹਿ ਗਿਆ, ਕਿਉਂਕਿ ਮਾਰਚ ਤੋਂ ਬਾਅਦ ਸਾਨੂੰ ਅਲਾਊਡ ਨਹੀਂ ਭਜਾਉਣਾ ਇਹ। ਸਾਡੀ ਗਾਈਡਲਾਈਨਸ ਦੇ ਅਕੋਰਡਿੰਗਲੀ ਇਹ ਅਕਤੂਬਰ ਟੂ ਮਾਰਚ ਹੀ ਕੁੱਤੇ ਭੱਜਦੇ ਆ, ਉਸ ਤੋਂ ਬਾਅਦ ਅਸੀਂ ਇਹਨੂੰ ਭਜਾ ਨਹੀਂ ਸਕਦੇ, ਫਿਰ ਸਾਨੂੰ ਗਰਮੀ 'ਚ ਰੱਖਣੇ ਪੈਂਦੇ ਸਾਰੇ ਇਹ।
ਇਹ ਜਿਹੜੀ ਗਾਈਡਲਾਈਨ ਸਰਕਾਰ ਦੇ ਵੱਲੋਂ ਮਿਲੀ ਤੁਹਾਨੂੰ?
ਬਿਲਕੁਲ ਜੀ, ਸਰਕਾਰ ਵੱਲੋਂ ਪ੍ਰਮਾਣਿਤ ਹੈ। ਹਾਈ ਕੋਰਟ ਨੇ ਇਹ ਡਾਇਰੈਕਸ਼ਨ ਦਿੱਤੀਆਂ ਸਟੇਟ ਗਵਰਨਮੈਂਟ ਨੂੰ ਵੀ ਤੁਸੀਂ ਗਾਈਡਲਾਈਨਸ ਬਣਾਓ। Punjab government, animal husbandry department ਤੇ ਐਨੀਮਲ ਵੈਲਫੇਅਰ ਬੋਰਡ, ਤਿੰਨਾਂ ਰਲ ਕੇ ਗਾਈਡਲਾਈਨਸ ਬਣਾਈਆਂ। ਹੁਣ ਗਾਈਡਲਾਈਨਸ ਦੇ ਅਕੋਰਡਿੰਗਲੀ ਵੀ ਮੇਲੇ ਨਹੀਂ ਹੋ ਰਹੇ।
ਹੂੰ ਵੀ ਸਰਕਾਰ ਦੀ ਗਾਈਡਲਾਈਨ ਨੇ ਤੇ ਸਰਕਾਰ ਹੀ ਰੋਕ ਲਾ ਰਹੀ ਹੈ, ਇਹਦਾ ਕਾਰਨ ਕੀ ਮੰਨਦੇ?
ਨਹੀਂ, ਸਰਕਾਰ ਨਹੀਂ ਰੋਕ ਲਾ ਰਹੀ ਜੀ। ਸਰਕਾਰ ਤੇ ਹੈ ਨਾ, ਸਰਕਾਰ ਡਿਪਟੀ ਕਮਿਸ਼ਨਰ ਨੂੰ ਲੈਟਰ ਆ ਜਾਂਦੀ ਹੈ, ਡੀਸੀ ਸਾਹਿਬ ਪਹਿਲਾਂ ਪਰਮਿਸ਼ਨ ਦੇ ਦਿੰਦੇ ਹੈ, ਫਿਰ PETA ਲੈਟਰ ਭੇਜਦੀ ਹੈ। ਜਦੋਂ PETA ਦੀ ਲੈਟਰ ਆ ਜਾਂਦੀ ਹੈ, ਡਿਪਟੀ ਕਮਿਸ਼ਨਰ ਜਵਾਬ ਦੇ ਦਿੰਦਾ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਜੀ, ਡਿਪਟੀ ਕਮਿਸ਼ਨਰ ਸਟੇਟ ਸਬਜੈਕਟ ਹੈ, ਪੰਜਾਬ ਗਵਰਨਮੈਂਟ ਦੇ ਆਖੇ ਲੱਗਣ ਵਾਲਾ ਉਹ ਬੰਦਾ ਹੈ ਕਿ ਉਹ PETA ਦੇ ਆਖੇ ਲੱਗਣ ਵਾਲੇ ਬੰਦੇ ਆ। ਆਪਾਂ ਤਾਂ ਇਹ ਗੱਲ ਪੁੱਛਦੇ ਉਹਨਾਂ ਨੂੰ। ਸਟੇਟ ਗਵਰਨਮੈਂਟ ਤਾਂ ਕਹਿੰਦੀ ਵੀ ਖੇਡਾਂ ਕਰਾਓ, ਉਹ ਤਾਂ ਕਹਿੰਦੇ ਵੀ ਅਸੀਂ ਤਾਂ ਲੈਟਰਸ ਭੇਜਤੀਆਂ ਤੁਹਾਨੂੰ ਸਾਰੀਆਂ। ਪਰ ਮੈਂ ਹੁਣ ਇਹ ਕਹਿੰਦਾ ਵੀ ਜੋ ਸਟੇਟ ਗਵਰਨਮੈਂਟ ਦੇ ਆਖੇ ਵੀ ਨਹੀਂ ਖੇਡਾਂ ਹੋ ਰਹੀਆਂ ਤੇ ਫਿਰ ਜਾਈਏ ਕਿੱਥੇ ਅਸੀਂ ਜੀ? ਅਸੀਂ ਤਾਂ ਜਾਂ ਗਵਰਨਮੈਂਟ ਨੂੰ ਕਹਿ ਸਕਦੇ ਹਾਂ ਜਾਂ ਅਸੀਂ ਕੋਰਟ ਦਾ ਸਹਾਰਾ ਲਵਾਂਗੇ। ਐਂਡ ਆਫ ਦੇ ਸਾਨੂੰ ਕੋਰਟ ਹੀ ਜਾਣਾ ਪੈਣਾ ਜੋ ਖੇਡਾਂ ਸਾਡੀਆਂ ਬੰਦ ਹੋਈ ਜਾਂਦੀਆਂ।
ਇਹ ਇਹ ਮਤਲਬ ਇਕੱਲਾ ਸ਼ੌਂਕ ਹੈ ਕਿ ਨਾਲ ਨਾਲ ਕਿੱਤਾ ਵੀ ਹੈ ਕਈ ਲੋਕਾਂ ਦਾ?
ਨਹੀਂ ਜੀ, ਕਿੱਤਾ ਤਾਂ ਕਿਸੇ ਦਾ ਵੀ ਨਹੀਂ ਹੋ ਸਕਦਾ ਨਾ ਜੀ, ਝੁੱਗੀ ਫੂਕ ਤਮਾਸ਼ਾ ਹੈ ਜੀ। ਤੁਸੀਂ ਇਹਦੇ 'ਚੋਂ ਕੋਈ ਆਮਦਨ ਨਹੀਂ। ਜਿਹੜੇ ਤੁਸੀਂ ਕੁੱਤੇ ਭਰੇ ਪਾਲਦੇ ਹੋ, ਉਹ ਤੁਹਾਡੇ ਐਂਡ ਆਫ ਦਾ ਡੇ ਤੁਹਾਡੇ ਕੋਲ ਹੀ ਰਹਿਣੇ। ਉਹ ਪੰਜ ਛੇ ਸਾਲ ਉਹ ਕੁੱਤਾ ਰੇਸਿੰਗ ਕਰਦਾ ਹੈ, ਉਦੋਂ ਬਾਅਦ ਤੁਹਾਡੇ ਘਰ ਦੇ ਵਿੱਚ ਹੀ ਰਹਿੰਦਾ ਹੈ। ਨਾ ਤੁਸੀਂ ਉਹਨੂੰ ਵੇਚ ਸਕਦੇ ਹੋ। ਜੇ ਉਹ ਮਤਲਬ ਆਪਾਂ ਗੱਲ ਕਰਦੇ ਵੇਚਣ ਦੀ ਗੱਲ ਹੈ, ਜੇ ਕੋਈ ਲਊਗਾ ਤਾਂ ਰੇਸਿੰਗ ਵਾਲਾ ਲਊਗਾ ਨਾ, ਰੇਸਿੰਗ ਵਾਲਾ ਦੂਜਾ ਸੰਭਾਲ ਲਊਗਾ ਉਹਦਾ ਬੰਦਾ, ਪਰ ਇਹ ਕਿੱਤਾ ਕੋਈ ਨਹੀਂ ਇਹਦੇ 'ਚ। ਹਾਂ ਠੀਕ ਹੈ, ਜੇ ਕਿਸੇ ਨੇ ਮੀਟਿੰਗ ਕਰਾਈ ਹੈ, ਕੋਈ ਉਹਦੇ ਕੋਲ ਵਿੱਚ ਹੈ, ਬੱਚੇ ਹੈਗੇ ਆ, ਤਾਂ ਕੋਈ ਹੋਰ ਸ਼ੌਂਕੀ ਬੰਦਾ ਬੱਚਾ ਲੈ ਲਊਗਾ ਉਹ ਤੋਂ, ਪਰ ਇੰਨਾ ਕਿੱਤਾ ਹੀ ਹੈ ਬਸ ਇਹਦਾ, ਜੇ ਕਿਸੇ ਕੋਲ ਹੈ ਤਾਂ। ਤੇ ਅਦਰਵਾਈਜ਼ ਤਾਂ ਦੋ ਦੋ ਕੁੱਤੇ ਹੀ ਤਕਰੀਬਨ ਤਿੰਨ ਤਿੰਨ ਬੰਦੇ ਰੱਖਦੇ ਨੇ, ਉਹ ਰੇਸਿੰਗ ਵਾਸਤੇ ਕੰਮ ਆਉਂਦੇ ਆ। ਰੇਸਿੰਗ ਤੋਂ ਬਾਅਦ ਥੋੜ੍ਹੇ ਰਿਟਾਇਰ ਹੋ ਜਾਂਦੇ, ਘਰੇ ਰਹਿੰਦੇ ਨੇ ਤੁਹਾਡੇ। ਮਤਲਬ ਆਪਾਂ ਤਾਂ ਇਹ ਕਹਿੰਦੇ ਉਹਨੂੰ ਕੋਈ ਚੈੱਕ ਕਰਨਾ ਜੀ ਆ ਕੇ। ਤੁਸੀਂ ਕਰੂਲਟੀ ਕਹਿਤੀ, ਹਰੇਕ ਬੰਦਾ ਕਹਿੰਦਾ ਕਰੂਲਟੀ ਟੁਵਰਡਸ ਐਨੀਮਲਸ ਹੈ, ਤੁਸੀਂ ਐਟਲੀਸਟ ਚੈੱਕ ਤਾਂ ਕਰੋ ਘਰਾਂ 'ਚ ਆ ਕੇ ਵੀ ਕੀ ਕਿਵੇਂ ਉਹ ਕਰੂਲਟੀ ਹੈਗੀ, ਜਾਂ ਤੁਸੀਂ ਸ਼ੋਅ ਕਰੋ। ਸੈਕਿੰਡ, ਜਿਹੜਾ ਸੈਕਟਰੀ ਸਾਹਿਬ ਨੇ ਗੱਲ ਕਹੀ ਹੈ, ਜਦੋਂ ਇਹ ਪਰਮਿਸ਼ਨ ਮਿਲਦੀ ਹੈ, ਉਹਦੇ 'ਚ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਦੋ ਬੰਦੇ ਪ੍ਰੋਪਰ ਉਹ ਫਿਟਨੈਸ ਸਰਟੀਫਿਕੇਟ ਦਿੰਦੇ ਆ ਤੁਹਾਨੂੰ, ਪ੍ਰੋਪਰ ਉਹ ਕੁੱਤੇ ਨੂੰ ਚੈੱਕ ਕਰਦੇ ਆ ਵੀ ਉਹਦੀ ਬੈਂਡੇਡ ਲੱਗੀ ਹੈ ਜਾਂ ਕੋਈ ਸੱਟ ਲੱਗੀ ਹੈ, ਭੱਜਣ ਦੇ ਯੋਗ ਨਹੀਂ। ਪਰ ਜਿੰਨੀਆਂ ਵਾਰੀ ਪਰਮਿਸ਼ਨਸ ਲਈਆਂ ਗਈਆਂ, ਸ਼ਾਇਦ ਇੱਕ ਅੱਧੀ ਖੇਡ ਹੋਵੇ ਜਿੱਥੇ ਉਹਨਾਂ ਦੇ ਕਰਿੰਦੇ ਮੁਲਾਜ਼ਮ ਆਏ ਹੋਣ ਐਨੀਮਲ ਵੈਲਫੇਅਰ ਬੋਰਡ ਦੇ, ਨਹੀਂ ਤਾਂ ਕਿਤੇ ਵੀ ਨਹੀਂ ਆਉਂਦੇ। ਉਹ ਆਉਣ, ਸਾਨੂੰ ਦੱਸਣ ਵੀ ਆਹ ਤੁਹਾਡੀ ਕੁਤਾਹੀ ਹੁੰਦੀ ਹੈ, ਅਸੀਂ ਉਹਨੂੰ ਸੁਧਾਰਾਂਗੇ। ਸੈਕਿੰਡ, ਜੇ ਸਾਨੂੰ ਪਤਾ ਲੱਗਦਾ ਕੁਝ ਹੋ ਰਿਹਾ ਤੇ ਜੋ ਪ੍ਰਧਾਨ ਜੀ ਨੇ ਗੱਲ ਕੀਤੀ, ਤਿੰਨ ਤਿੰਨ ਸਾਲ ਦੇ ਬੈਨ ਵੀ ਹੋ ਜਾਂਦੇ ਆ ਜੀ, ਪੰਜਾਹ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਇੱਥੇ ਪ੍ਰੂਫ ਆ ਸਾਡੇ ਕੋਲ ਹੋਏ ਵੇ ਹੁੰਦੇ।
ਠੀਕ ਹੈ, ਉਹ ਵੀ ਹੁੰਦਾ।
ਅਸੀਂ ਅਸੀਂ ਕਰਦੇ ਹਾਂ, ਸਾਡਾ ਬੋਰਡ ਹੈ, ਰਜਿਸਟਰਡ ਬੋਰਡ ਹੈ, ਜੀ ਆਰ ਬੀ ਜਿਹੜਾ ਰਜਿਸਟਰਡ ਬੋਰਡ ਹੈ ਇਹ। ਅਸੀਂ ਆਪ ਉਹਨੂੰ ਜਿਹੜੀ ਕਮੇਟੀ ਹੈ ਉਹਨੂੰ ਸਜ਼ਾ ਦਿੰਦੀ ਹੈ ਪੰਜਾਹ ਹਜ਼ਾਰ ਰੁਪਏ, ਕਿਤੇ ਵੀ ਕੋਈ ਸਾਨੂੰ ਪਤਾ ਲੱਗ ਜੇ, ਪ੍ਰੂਫ ਦੇਵੇ ਉਸ ਚੀਜ਼ ਦਾ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਆ ਕੇ ਖੇਡਾਂ ਵੇਖੋ, ਜੇ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਸਾਨੂੰ ਦੱਸੋ ਵੀ ਆਹ ਤੁਹਾਡੀ ਪ੍ਰੋਬਲਮ ਹੈ ਜੀ, ਇਹਨੂੰ ਰੈਕਟੀਫਾਈ ਕਰੋ, ਅਸੀਂ ਉਹਨੂੰ ਰੈਕਟੀਫਾਈ ਕਰਾਂਗੇ। ਪਰ ਜਦੋਂ ਆਉਂਦਾ ਹੀ ਕੋਈ ਨਹੀਂ ਜਦੋਂ ਸਾਡੇ ਕੋਲੇ ਕੋਈ ਉੱਥੇ।
ਜਿਹੜਾ ਤੁਸੀਂ ਕੁਐਸਚਨ ਕੀਤਾ ਜੀ, ਜਿਹੜਾ ਤੁਸੀਂ ਕੁਐਸਚਨ ਕੀਤਾ ਜੀ, ਕੁੱਤੇ ਵੀ ਤੁਸੀਂ ਟੀਕੇ ਲਾ ਕੇ, ਸਾਡੇ ਅਸੀਂ ਤਾਂ ਡੌਗ ਲਵਰ ਹਾਂ ਜੀ। PETA ਜਿਹੜੀ ਸੰਸਥਾ, ਉਹ ਜਿਹੜੇ ਗਲੀਆਂ ਨਾਲੀਆਂ 'ਚੋਂ ਕੁੱਤੇ ਲੈ ਕੇ ਜਾਂਦੀ ਹੈ, ਉਹ ਐਨ ਐਸ ਟੀ ਜੀ ਦਾ ਟੀਕਾ ਲਾ ਕੇ ਮਾਰਦੀ ਹੈ ਜੀ। ਵਿਦ ਉਹਨਾਂ ਦੇ ਪ੍ਰੂਫ ਉਹਨਾਂ ਦੇ ਪੇਜਾਂ ਤੇ ਸਾਰੀਆਂ ਵੀਡੀਓਜ਼ ਲਿੰਕ ਅਪਲੋਡ ਨੇ, ਤੁਸੀਂ ਲੈ ਸਕਦੇ ਹੋ ਸਾਡੇ ਤੋਂ।
ਇਹ ਨਸਬੰਦੀਆਂ ਵਗੈਰਾ ਵੀ ਕਰਵਾਉਂਦੇ ਉਹੀ
ਅਸੀਂ ਉਹ ਅਸੀਂ ਅਸੀਂ ਤਾਂ ਜੀ ਡੌਗ
ਉਹੀ ਕਰਦੇ ਆ।
ਉਹੀ PETA ਹੀ ਕਰ ਰਹੀ ਹੈ ਜੀ।
ਲਵਰ ਹਾਂ, ਅਸੀਂ ਤਾਂ ਪਿਆਰ ਕਰਦੇ ਹਾਂ, ਉਹ ਮਾਰਦੇ ਆ ਜੀ ਆਪਦੇ ਫੰਡਸ ਵਗੈਰਾ ਲੈਣ ਦੇ ਮਾਰੇ। ਇਹ ਵਿਦ ਪ੍ਰੂਫ ਉਹਨਾਂ ਦੇ ਪੇਜਾਂ ਤੇ ਵੀਡੀਓਜ਼ ਅਪਲੋਡ ਨੇ। ਤੇ ਨਾਲੇ ਇਹ ਜਿਹੜਾ ਗ੍ਰੇਹਾਊਂਡ ਡੌਗ ਹੈ ਜੀ, ਇਹ ਤੁਸੀਂ ਗੂਗਲ ਕਰ ਸਕਦੇ ਹੋ, ਇਹ ਮੈਂਟਲੀ ਉਦੋਂ ਫਿੱਟ ਰਹਿੰਦਾ ਜਦੋਂ ਤੁਸੀਂ ਇਹਨੂੰ ਐਕਸਰਸਾਈਜ਼ ਕਰਾਉਂਦੇ ਹੋ।
ਜੀ। ਇਹ ਮਤਲਬ ਬਣੇ ਇੱਕ ਤਰ੍ਹਾਂ ਦਾ
ਜੇ ਇਹ ਘਰਾਂ 'ਚ ਖੜ੍ਹ ਗਏ,
ਭੱਜਣ ਲਈ
ਭੱਜਣ ਦੇ ਲਈ ਹੈ।
ਜੇ ਘਰਾਂ 'ਚ ਖੜ੍ਹ ਗਏ ਤਾਂ ਮੈਂਟਲੀ ਅਪਸੈਟ ਹੋ ਜਾਣੇ ਕੁੱਤੇ ਜੀ। ਇਹ
ਹੂੰ ਕੀ ਜੇਕਰ ਮੰਨ ਲਓ ਰੇਸਾਂ ਨਹੀਂ ਕਰਵਾਉਂਦੇ ਜਾਂ ਰੋਕ ਪੱਕੀ ਲੱਗ ਜਾਂਦੀ ਤਾਂ ਕੀ ਨੁਕਸਾਨ ਹੋਊਗਾ ਕੁੱਤਿਆਂ ਦਾ ਤੇ ਹੋਰਾਂ ਲੋਕਾਂ ਦਾ?
ਕੁੱਤੇ ਜੀ ਜਦੋਂ ਬੰਦੇ ਦਾ ਸ਼ੌਂਕ ਨਾ ਪੂਰਾ ਹੋਇਆ, ਉਹ ਕੁੱਤੇ ਕੁੱਤੇ ਨੂੰ ਪਿਆਰ ਕਰਨੋਂ ਹਟ ਜਾਣਗੇ ਜੀ। ਅੱਗੇ ਮੀਟਿੰਗਾਂ ਨਹੀਂ ਕਰਾਉਣੀਆਂ, ਅੱਗੇ ਇਹਨਾਂ ਦੀ ਬਰੀਡਿੰਗ ਨਹੀਂ ਹੋਣੀ ਜੀ।
ਤੇ ਬਾਕੀ ਜਵਾਨੀ ਗਲਤ ਪਾਸੇ ਨੂੰ, ਬਾਕੀ ਜਿਹੜੀ ਜਵਾਨੀ ਹੈ ਜੀ, ਨਵੇਂ ਨੌਜਵਾਨ ਮੁੰਡੇ ਆ, ਦੂਜੇ ਗਲਤ ਪਾਸੇ ਚ ਤੁਰੇ
ਬਾਕੀ ਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ।
ਭਾਈ ਜੀ ਆਏ ਹੈ ਵੀ
ਜਾਣਗੇ, ਨਸ਼ਿਆਂ ਵੱਲ ਪੈ ਜਾਣਗੇ ਜੀ।
ਇਹ ਬਹੁਤ ਬੰਦਿਆਂ ਦਾ ਕਿੱਤਾ
ਇੱਕ
ਇਹ 'ਚ ਬੰਦਾ ਬਿਜੀ ਰਹਿੰਦਾ
ਜੀ।
ਇੱਕ ਕੁੱਤੇ ਨੂੰ ਸਾਂਭਣ ਵਾਸਤੇ ਨਾ ਚਾਰ ਬੰਦਿਆਂ ਦੀ ਲੋੜ ਪੈਂਦੀ ਹੈ।
ਚਾਰ ਬੰਦੇ ਸਾਂਭਦੇ ਨੇ। ਜੇ ਤੁਸੀਂ ਟੂਰਨਾਮੈਂਟ ਤੇ ਵੀ ਜਾਂਦੇ ਹੋ, ਤੁਹਾਨੂੰ ਚਾਰ ਪੰਜ ਬੰਦੇ ਨਾਲ ਹੈ, ਉਹਨੂੰ ਮਾਲਿਸ਼ ਕਰਨੀ ਹੈ, ਉਹਨੂੰ ਆਪਾਂ ਜੋ ਭਜਾਉਣੇ, ਉਹਨੂੰ ਅੱਗੋਂ ਜਾ ਕੇ ਫੜਨਾ, ਉਹਨੂੰ ਪਾਣੀ ਪਿਆਉਣਾ। ਇਹ ਪੰਜ ਪੰਜ ਬੰਦੇ, ਤੁਸੀਂ ਪੰਜ ਸੌ ਬੰਦਾ ਲਾ ਲਓ, ਪੰਜ ਸੌ ਬੰਦੇ, ਹਰੇਕ ਬੰਦੇ ਨਾਲ ਪੰਜ ਛੇ ਬੰਦਿਆਂ ਦੀ ਟੀਮ ਅਟੈਚ ਹੈ, ਉਹ ਸਾਰੇ ਬੇਕਾਰ ਹੋ ਜਾਣਗੇ ਜੀ। ਹੁਣ ਤੱਕ ਸ਼ੌਂਕ ਹੈ ਕਿਤੇ ਸਵੇਰੇ ਚਾਰ ਵਜੇ ਉੱਠ ਕੇ ਉਹਨੂੰ ਵਾਕ ਤੇ ਲੈ ਕੇ ਜਾਣਾ, ਸ਼ਾਮ ਨੂੰ ਵਾਕ ਤੇ ਲੈ ਕੇ ਜਾਣਾ। ਬੰਦੇ ਇੰਨੇ ਬਿਜ਼ੀ ਆ, ਮੈਂ ਤਕਰੀਬਨ ਇੱਥੇ ਨੱਬੇ ਪਰਸੈਂਟ ਬੰਦੇ ਵਿਆਹ ਸ਼ਾਦੀਆਂ ਭੁੱਲ ਜਾਂਦੇ ਆ ਆਪਦੇ, ਉਹ ਪਰਿਵਾਰਾਂ 'ਚ ਲੋਕਾਂ 'ਚ ਰੋਸੇ ਵਧੇ ਵੀ ਵਿਆਹਾਂ ਤੇ ਆਉਂਦੇ ਨਹੀਂ ਸਿਆਲ 'ਚ, ਤੇ ਕੋਈ ਵੀ ਬੰਦਾ ਨੱਬੇ ਪਰਸੈਂਟ ਆ ਤੇ ਵਿਆਹ ਨਹੀਂ ਵੇਂਦਾ ਆਪਦੇ ਪਰਿਵਾਰਾਂ ਦੇ। ਮਤਲਬ ਅਗਲਾ ਕਹਿੰਦਾ ਰੇਸਾਂ ਆਉਣਗੇ ਅਸੀਂ ਵੇਖਾਂਗੇ। ਤੇ ਹੁਣ ਜਾ ਕੇ ਬੰਦ ਕਰਤੀ। ਹੁਣ ਜੇ ਕੁੱਤੇ ਹੀ ਨਾ ਰਹੇ ਕਿਸੇ ਕੋਲੇ ਤੇ ਕੋਈ ਬੰਦਾ ਜਿਹੜੀ ਜਵਾਨੀ ਹੈ ਕਿਸੇ ਹੋਰ ਪਾਸੇ ਲੱਗ ਜੂ, ਕੋਈ ਨਸ਼ੇ ਵਾਲੇ ਪਾਸੇ ਲੱਗ ਜੂ, ਕੋਈ ਅੱਗੇ ਕਹਿੰਦੇ ਗੈਂਗਸਟਰ ਖਤਮ ਕਰੋਗੇ ਉਸ ਪਾਸੇ ਲੱਗ ਜਾਣਾ ਕਿਸੇ ਨੇ, ਕੋਈ ਬਾਰਡਰ ਤੇ ਜਾ ਵੜੂਗਾ, ਫਿਰ ਇਹ ਕਹਿੰਦੇ ਖਨੌਰੀ ਬਾਰਡਰ ਖਾਲੀ। ਅਸੀਂ ਤਾਂ ਕਿਸਾਨ ਯੂਨੀਅਨ ਦਾ ਵੀ ਅਸੀਂ ਰਿਕੁਐਸਟ ਕਰਦੇ ਹਾਂ ਵੀ ਸਾਡੇ ਨਾਲ ਅਸੀਂ ਉਹਨਾਂ ਦੀ ਹੈਲਪ ਲਵਾਂਗੇ ਇਸ ਗੱਲ ਤੇ, ਨਾਲ ਸਰਕਾਰ ਨੇ ਸਾਡੀ ਸੁਣੀ ਜਾਂ ਕੋਰਟ ਨੇ ਨਹੀਂ ਗੱਲ ਕੀਤੀ, ਪਰ ਐਂਡ ਆਫ ਦਾ ਡੇ ਸਾਡਾ ਤਾਂ ਸਰਕਾਰ ਤੇ ਕੋਰਟ ਤੇ ਨਿਰਭਰ ਆ ਅਸੀਂ। ਜੇ ਸਾਡਾ ਉਹ ਹੈਲਪ ਕਰਨਗੇ ਅਸੀਂ ਤਾਂ ਉਹਨੂੰ ਰਿਕੁਐਸਟ ਹੀ ਕਰ ਸਕਦੇ ਹਾਂ।
ਹੂੰ ਕੀ ਤੁਸੀਂ ਰਸਤਾ ਕੀ ਅਪਣਾਇਆ ਅੱਗੇ ਦਾ, ਕਿ ਕਿਵੇਂ ਤੁਹਾਨੂੰ ਲੱਗਦਾ ਕਿ ਦੁਬਾਰਾ ਚਾਲੂ ਹੋਣ?
ਰਸ- ਰਸਤਾ ਬਾਈ ਜੀ ਆਏ ਆ ਵੀ ਅਸੀਂ ਜਿਹੜੇ ਐਨੀਮਲ ਹਸਬੈਂਡਰੀ ਮੰਤਰੀ ਹੈ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਕੋਲ ਅਸੀਂ ਜਾ ਕੇ ਆਏ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਮੈਂ ਕਰਵਾ ਕੇ, ਲੈਟਰ ਵੀ ਉਹਨੇ ਕਢਵਾਈ ਹੈ। ਵੇਖੋ, ਉਹਨਾਂ ਨੇ ਪੂਰਾ ਸਾਡੀ ਸਪੋਰਟ ਕੀਤੀ, ਪਰ ਮੈਂ ਕਹਿੰਦਾ ਵੀ ਉਹ ਸਪੋਰਟ ਦੇ ਬਾਵਜੂਦ ਵੀ ਜੋ ਡੀਸੀ ਸਾਹਿਬ ਨੂੰ ਪਰਮਿਸ਼ਨ ਮੰਗਦੇ ਉਹ ਸਾਨੂੰ ਪਰਮਿਸ਼ਨ ਦਿੰਦੇ ਨਹੀਂ। ਅਸੀਂ ਤਾਂ ਇੱਕ ਰਿਕੁਐਸਟ ਸਟੇਟ ਗਵਰਨਮੈਂਟ ਨੂੰ ਕਰਦੇ ਹਾਂ ਜੀ ਵੀ ਜਦੋਂ ਤੁਹਾਡੀਆਂ ਲੈਟਰਸ ਉੱਥੇ ਡੀਸੀ ਸਾਹਿਬ ਕੋਲੇ ਗਈਆਂ, ਗਾਈਡਲਾਈਨਸ ਬਣੀਆਂ, ਉਹ ਸਾਨੂੰ ਪਰਮਿਸ਼ਨ ਕਿਉਂ ਨਹੀਂ ਦਿੰਦੇ? ਉਹ ਸਾਨੂੰ ਹਵਾਲਾ ਦਿੰਦੇ PETA ਦਾ। ਅਸੀਂ ਫੇਰ ਪੁੱਛਦੇ ਹਾਂ ਵੀ PETA ਆਨਸਰੇਬਲ ਡੀਸੀ PETA ਨੂੰ ਨਹੀਂ ਨਾ ਜੀ, ਡਿਪਟੀ ਕਮਿਸ਼ਨਰ ਪੰਜਾਬ ਹੈ, ਸਟੇਟ ਗਵਰਨਮੈਂਟ ਨੂੰ ਆਨਸਰੇਬਲ ਹੈ। ਉਹ ਸਟੇਟ ਗਵਰਨਮੈਂਟ ਦੀਆਂ ਹਦਾਇਤਾਂ ਵੀ ਨਹੀਂ ਸੁਣਦੇ, ਉਹ ਮੰਨਦੇ ਉਹ। ਅਸੀਂ ਤਾਂ ਇਹ ਰਿਕੁਐਸਟ ਕਰਦੇ ਹਾਂ ਗਵਰਨਮੈਂਟ ਨੂੰ ਵੀ ਉਹ ਡੀਸੀ ਸਾਹਿਬ ਨੂੰ, ਜਿਹੜੇ ਕੰਸਰਨਡ ਬੰਦੇ ਹੈ, ਹੈੱਡ ਹੈ, ਉਹਨਾਂ ਨੂੰ ਦੱਸਣ ਵੀ ਇਹਨੂੰ ਪਰਮਿਸ਼ਨਾਂ ਦਿਓ ਤਾਂ ਕਿ ਸਾਡੇ ਖੇਡਾਂ ਚੱਲ ਸਕਣ।
ਇਹ ਸਿਰਫ ਪੰਜਾਬ ਦੇ ਵਿੱਚ ਬੰਦ ਹੈ ਕਿ ਹੋਰਾਂ ਸੂਬਿਆਂ ਵਿੱਚ ਵੀ ਬੰਦ?
ਨਹੀਂ, ਇਕੱਲੇ ਪੰਜਾਬ 'ਚ, ਹੋਰ ਕਿਤੇ ਹੋਰ ਕਿਤੇ ਬਾਈ ਜੀ ਹੁੰਦੀਆਂ ਵੀ ਨਹੀਂ ਇਹ, ਤੇ ਹਰਿਆਣੇ ਰਾਜਸਥਾਨ 'ਚ ਖੇਡ ਨਹੀਂ ਹੁੰਦੀ, ਪੰਜਾਬ 'ਚ ਹੀ ਪੁਰਾਣੀ ਵਿਰਾਸਤੀ ਖੇਡ ਹੈ, ਪਿਓ ਦਾਦਿਆਂ ਤੋਂ ਖੇਡ ਚੱਲੀ ਆ ਰਹੀ ਹੈ।
ਇਕੱਲੇ ਪੰਜਾਬ ਦੇ ਵਿੱਚ।
ਪਹਿਲਾਂ ਕੋਰਸਿੰਗ ਹੁੰਦੀ ਸੀ, ਉਹ ਬੈਨ ਹੋ ਗਈ, ਉਹ ਚੱਲਦੀ ਨਹੀਂ। ਅਸੀਂ ਫਿਰ ਟਰੈਕ ਵਾਲਾ ਸਿਸਟਮ ਲਾਇਆ, ਗਵਰਨਮੈਂਟ ਵੱਲੋਂ ਹਾਂ ਹੋਈ ਵੀ ਹੈ, ਹਾਈ ਕੋਰਟ ਵੱਲੋਂ ਯੈਸ ਹੋਈ ਵੀ ਹੈ, ਪਰ ਫਿਰ ਵੀ ਨਹੀਂ ਖੇਡਾਂ ਹੋ ਰਹੀਆਂ। ਹਾਂਜੀ, thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ sir.